ਰੁਪਿੰਦਰ ਨਾ ਜਿੱਦਣ ਦੀ ਗਈ ਆ ਨਾ, ਮਨ ਨਾ ਐਵੇਂ ਉਖੜਿਆ ਉਖੜਿਆ ਜਿਹਾ ਵਾ। ਚੱਲ ਇਹ ਸੀ ਇੱਕੋ ਆਵਾਜ਼ ਦੇਈਦੀ ਸੀ ਤੇ ਰੋਟੀ ਪਾਣੀ ਟਾਈਮ ਨਾਲ ਮਿਲ ਜਾਂਦਾ ਸੀ, ਤੇ ਹੁਣ ਮੰਮੀ ਨੂੰ ਕਹਿਣਾ ਪੈਂਦਾ। ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਗਲਤੀ ਇਹਨਾਂ ਦੀ ਵੀ ਹੈਗੀ ਆ, ਇਹਨਾਂ ਵੀ ਨਹੀਂ ਮੈਨੂੰ ਪੁੱਛਿਆ ਤੇ ਝੱਟ ਹੀ ਉਹਨੂੰ ਘਰੋਂ ਕੱਢਤਾ ਵਾ ਵੀ ਤੁਸੀਂ ਮੈਨੂੰ ਉਡੀਕ ਲਓ। ਮੈਂ ਵੀ ਤਾਂ ਕੋਈ ਗੱਲਬਾਤ ਕਰਨੀ ਸੀ ਨਾ ਉਹਨਾਂ। ਕੀ ਪਤਾ ਕੀ ਉਹਨੂੰ ਕਿਹਾ ਵਾ ਕੀ ਨਹੀਂ। ਇੱਦਾਂ ਨਾ ਕਰਾਂ, ਫੋਨ ਲਾਉਣਾ ਉਹਨੂੰ। ਸਮਝ ਨਹੀਂ ਆਉਂਦੀ ਕੋਈ ਵੀ ਕੀ ਕਰਾਂ। ਮੈਨੂੰ ਨਾ ਘਰਦਿਆਂ ਨੇ ਫਸਾ ਹੀ ਦਿੱਤਾ ਵਿੱਚ ਵਿਚਾਲੇ ਜੀ। ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ।
ਲਵਲੀ, ਕੀ ਸੋਚਣ ਡਿਆ ਇੱਥੇ ਬੈਠਾ ਤੂੰ?
ਮੰਮੀ, ਸੋਚਣਾ ਕੀ ਆ, ਇਹੋ ਰੁਪਿੰਦਰ ਬਾਰੇ ਹੀ ਸੋਚਣ ਡਿਆ ਸੀ।
ਹਾਂ। ਐਵੇਂ ਨਹੀਂ ਸੋਚੀ ਜਾਈਦਾ ਹੁੰਦਾ। ਆਪਣੇ ਵੱਲ ਵੇਖ, ਆਪਣੇ ਘਰ ਵੱਲ ਵੇਖ। ਗਈ ਆ ਤੇ ਆਪੇ ਆ ਜਾਊਗੀ। ਆਖਰ ਆ ਗਈ ਆ ਜੇ ਚੱਲ ਗਈ ਆ ਤੇ।
ਉਹ ਮੰਮੀ, ਉਹ ਆਪ ਨਹੀਂ ਨਾ ਗਈ, ਤੁਸੀਂ ਘਰੋਂ ਕੱਢਿਆ ਵਾ ਉਹਨੂੰ। ਆਪ ਗਈ ਹੁੰਦੀ ਤੇ ਫਿਰ ਤੇ ਕੋਈ ਗੱਲ ਹੀ ਨਹੀਂ।
ਤੇ ਕੋਈ ਗੱਲ ਘਰੋਂ ਨਹੀਂ ਕੱਢਿਆ, ਕਿਸੇ ਤਰੀਕੇ ਨਾਲ ਘਲਾਇਆ ਵਾ ਉਹਨੂੰ। ਐਵੇਂ ਨਾ ਦਿਮਾਗ ਤੇ ਬੋਝ ਪਾਈ ਜਾ।
ਉਹ ਤੁਸੀਂ ਮੈਨੂੰ ਇੱਕ ਵਾਰੀ ਤੇ ਪੁੱਛਦੇ ਵੀ ਪੁੱਤ ਅਸੀਂ ਆਹ ਕੰਮ ਕਰਨ ਲੱਗੇ ਆ ਤੇ ਕਰ ਦਈਏ।
ਲੈ ਦੱਸ, ਤੈਨੂੰ ਕੀ ਪੁੱਛਣਾ ਸੀ? ਅਸੀਂ ਮਾੜਾ ਕਰਨਾ ਸੀਗਾ? ਜੋ ਕੀਤਾ ਸੋਚ ਸਮਝ ਕੇ ਕੀਤਾ ਵਾ।
ਮੰਮੀ, ਜਿੱਥੋਂ ਤੱਕ ਮੈਨੂੰ ਲੱਗਣ ਡਿਆ ਵਾ ਨਾ, ਅਸੀਂ ਗਲਤ ਕਰਨ ਡੇ ਆ ਰੁਪਿੰਦਰ ਤੇ ਉੱਤੋਂ ਤੁਸੀਂ ਸਹੁੰ ਚੁਕਾਤੀ ਆ ਨਾ ਤੁਸੀਂ ਮੈਨੂੰ ਉੱਥੇ ਜਾਣ ਦੇਣ ਡੇ ਜੀ। ਸਾਰਾ ਟੱਬਰ ਭੱਜ ਭੱਜ ਪੈਣ ਡੇ ਜੀ ਮੈਨੂੰ।
ਵੀ ਉਦੋਂ ਤਾਂ ਸਾਰੇ ਟੱਬਰ ਨੇ ਨਾ ਮੈਨੂੰ ਮੋਹਰਾ ਬਣਾਇਆ ਸੀਗਾ ਵੀ ਜਿਹੜੀ ਗੱਲ ਕਰਨੀ ਤੂੰ ਹੀ ਕਰ। ਜੇ ਹੁਣ ਕਰਨ ਡਈ ਆ ਤਾਂ ਹੁਣ ਹੌਸਲਾ ਰੱਖੋ, ਸਾਰੇ ਕੰਮਾਂ ਦੇ ਹੱਲ ਹੈਗੇ ਆ। ਪਿਓ ਤੇਰਾ ਵੀ ਆਪ ਪਿੱਛੇ ਨੂੰ ਲੁਕਦਾ ਵਾ ਤੇ ਬੁਰੀ ਮੈਨੂੰ ਬਣਾਉਂਦਾ ਵਾ। ਤੁਹਾਡੇ ਕਹਿਣ ਤੇ ਸਾਰੇ ਕੰਮ ਕਰਨ ਡਈ ਆ ਨਾ, ਕੱਲੀ ਤੇ ਨਹੀਂ ਕਰੀ ਜਾਣ ਡਈ। ਤੂੰ ਵੀ ਤਾਂ ਔਖਾ ਹੀ ਹੈ ਨਾ ਵੀ ਗੱਡੀ ਨਹੀਂ ਆਈ, ਤੂੰ ਸੌਖਾ ਵਾ?
ਕਹਿੰਦਾ ਮੁੰਡੇ ਮੈਨੂੰ ਤਾਨੇ ਮਿਹਣੇ ਮਾਰਦੇ ਆ, ਹੁਣ ਨਾ ਮਾਰਨਗੇ?
ਮੰਮੀ, ਅੱਗੇ ਮੈਨੂੰ ਗੱਡੀ ਦੇ ਤਾਨੇ ਵੱਜਦੇ ਸੀ, ਹੁਣ ਘਰ ਦੀ ਦੇ ਵੱਜਣਗੇ। ਅਜੇ ਤੇ ਲੋਕਾਂ ਨੂੰ ਇਹ ਆ ਕਿ ਉਹ ਵਾਂਢੇ ਗਈ ਆ, ਤੇ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਤੇ ਫਿਰ ਲੋਕਾਂ ਦਾ ਮੂੰਹ ਫੜ ਲੈਣਾ।
ਕਿਤੇ ਨਹੀਂ ਲੋਕਾਂ ਨੂੰ ਪਤਾ ਲੱਗਦਾ। ਜੇ ਇੱਥੇ ਲੋਕਾਂ ਨੂੰ ਪਤਾ ਲੱਗੂਗਾ ਤਾਂ ਉੱਥੇ ਵੀ ਲੋਕਾਂ ਨੂੰ ਪਤਾ ਲੱਗਣਾ ਵਾ। ਸਾਡੀ ਇਕੱਲਿਆਂ ਦੀ ਬੇਇੱਜ਼ਤੀ ਨਹੀਂ ਹੋਣੀ, ਧੀ ਵਾਲਿਆਂ ਦੀ ਜ਼ਿਆਦੀ ਹੁੰਦੀ ਆ।
ਤੇ ਮੰਮੀ, ਜੇ ਉਹਨਾਂ ਨੇ ਕੋਈ ਐਕਸ਼ਨ ਲੈ ਲਿਆ ਤੇ ਫਿਰ ਕੀ ਕਰਾਂਗੇ?
ਵੀ ਜੇ ਇੰਨੇ ਜੋਗੇ ਹੁੰਦੇ, ਪਹਿਲਾਂ ਨਾ ਕੁੜੀ ਨੂੰ ਕੁਛ ਦੇ ਕੇ ਤੋਰਦੇ, ਫਿਰ ਇਦਾਂ ਹੀ ਕੰਨੋਂ ਫੜ ਕੇ ਕੱਢ ਦਿੰਦੇ। ਉਹ ਹੈ ਨਹੀਂ ਕਾਹੇ ਜੋਗੇ ਵੀ, ਨੰਗ ਲੱਗਦੇ ਸਿਰੇ ਤੇ ਮੈਨੂੰ ਤੇ।
ਤੁਸੀਂ ਮੰਮੀ ਪਤਾ ਨਹੀਂ ਕੀ ਸੋਚਦੇ ਰਹਿੰਦੇ ਜੀ। ਸਾਰਾ ਟੱਬਰ ਨਾ ਇੱਕੋ ਪਾਸੇ ਹੀ ਹੋਇਆ ਵਾ। ਇੱਕ ਜਣਾ ਵੀ ਚੰਗਾ ਹੁੰਦਾ ਨਾ, ਉਹੋ ਹੀ ਸਮਝਾਉਂਦਾ।
ਅੱਛਾ, ਅਸੀਂ ਤਾਂ ਹੁਣ ਮਾੜੇ ਹੋ ਗਏ ਆ। ਹੁਣ ਤੇ ਚੰਗੇ ਤੇਰੇ ਸਹੁਰੇ ਹੀ ਰਹਿ ਗਏ ਆ, ਉਹਨਾਂ ਦੀਆਂ ਸਿਫਤਾਂ ਕਰ ਹੁਣ ਤੇ ਮਾਂ ਪਿਓ ਨੂੰ ਮਾੜਾ ਕਹਿ, ਸਮਝਾਉਂਦੇ ਤੈਨੂੰ।
ਮੰਮੀ, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਇੱਕੋ ਵਾਰੀ ਤੇ ਉੱਥੇ ਮੈਂ ਗਿਆ ਵਾਂ। ਉਹਨਾਂ ਦੀ ਸਿਫਤ ਮੈਂ ਕੀ ਕਰਨੀ ਆ? ਜਿੰਨੇ ਜੋਗੇ ਹੈਗੇ ਆ ਨਾ, ਉਹਨਾਂ ਕੁ ਕਰਦੇ ਆ ਉਹ।
ਕੀ ਕੀਤਾ ਉਹਨਾਂ ਨੇ ਸਵਾਹ? ਕਿਹੜਾ ਵਾਅਦਾ ਕੀਤਾ ਦੁਨੀਆ ਤੋਂ ਵੱਖਰਾ, ਦੱਸ ਨਾ ਮੈਨੂੰ।
ਤੁਹਾਨੂੰ ਤੇ ਇਹੋ ਹੀ ਆ ਵੀ ਵਿਆਹ ਤੇ ਕਿਉਂ ਨਹੀਂ ਖਰਚਾ ਕੀਤਾ ਉਹਨਾਂ ਨੇ।
ਦੁਨੀਆ ਜਿੰਨਾ ਹੀ ਕਰ ਦਿੰਦੇ ਤਾਂ ਵੀ ਨੱਕ ਮੂੰਹ ਸਾਡਾ ਰਹਿ ਜਾਂਦਾ, ਉਹ ਤਾਂ ਥਾਨੋਂ ਹੀ ਮਰ ਗਏ ਸੀਗੇ।
ਤੁਸੀਂ ਵੀ ਸਾਰੀ ਗੱਲ ਵਿਚੋਲਿਆਂ ਨੇ ਸੁੱਟੀ ਸੀ। ਜਦੋਂ ਘਰ ਬਾਹਰ ਵੇਖਣ ਗਏ ਸੀ, ਉਦੋਂ ਹੀ ਤੁਸੀਂ ਜਾਇਜ਼ਾ ਲਾ ਲੈਂਦੇ ਵੀ ਇਹਨਾਂ ਗੱਡੀ ਨਹੀਂ ਆ ਦੇਣੀ।
ਨਹੀਂ ਤੇ ਵਿਚੋਲਿਆਂ ਨੇ ਗੱਲ ਕਰੀਦੀ ਹੁੰਦੀ ਆ, ਹੋਰ ਮੈਂ ਸਿੱਧੀ ਉਹਦੀ ਮਾਂ ਨਾਲ ਕਰ ਲੈਂਦੀ।
ਮੰਮੀ, ਜਿੱਦਾਂ ਮਰਜ਼ੀ ਕਰਦੇ, ਇਹ ਤੁਹਾਡੀ ਜ਼ਿੰਮੇਵਾਰੀ।
ਆਹੋ, ਸਾਰੇ ਕੰਮ ਨਾ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਲਵਲੀ, ਕੀ ਗੱਲਾਂ ਕਰੀ ਜਾਂਦੇ ਦੋਵੇਂ ਜਾਣੇ?
ਉਹ ਭਾਜੀ, ਗੱਲਾਂ ਕਾਹਦੀਆਂ ਕਰਨੀਆਂ, ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
ਇਹ ਰੁਪਿੰਦਰ ਵੱਲੋਂ ਕਾਹਦੀਆਂ ਗੱਲਾਂ ਕਰਨੀਆਂ ਸੀ? ਜੇ ਹੁਣ ਚਲ ਗਈ ਆ, ਉਹਦੇ ਭੋਗ ਪਾਈ ਜਾਣਾ ਵਾ।
ਉਹ ਭਾਜੀ, ਉਹ ਤੇ ਮੈਂ ਮੰਮੀ ਨੂੰ ਕਹਿਣ ਡਿਆ ਵਾਂ ਵੀ ਆਪ ਗਈ ਹੁੰਦੀ ਨਾ ਤੇ ਫੇਰ ਨਹੀਂ ਸੀ ਕੋਈ ਗੱਲ, ਤੁਸੀਂ ਘਰੋਂ ਹੀ ਕੱਢਤਾ ਉਹਨੂੰ।
ਵੀ ਆਪੇ ਹੀ ਗਈ ਆ, ਮਿਲ ਗਿਲ ਕੇ ਤੇ ਆਜੂਗੀ। ਦਲਜੀਤ, ਇਹਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ, ਇਹਨੂੰ ਸਮਝਾ ਥੋੜਾ ਬਹੁਤਾ ਵੀ ਹੌਸਲਾ ਵੀ ਰੱਖੀਦਾ ਵਾ।
ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ। ਐਵੇਂ ਨਾ ਨਿਆਣੇ ਵਾਲੇ ਕੰਮ ਨਹੀਂ ਕਰੀਦੇ ਹੁੰਦੇ।
ਮੈਂ ਤਾਂ ਕਹਿਣ ਡਈ ਆ ਵੀ ਸਿਆਣਾ ਬਣ, ਉਹਨੇ ਆਪੇ ਆ ਜਾਣਾ ਵਾ। ਪੇਕਿਆਂ ਦੇ ਘਰ ਗਤੀ ਨਹੀਂ ਹੁੰਦੀ। ਅਕਸਰ ਵਿਆਹ ਕੇ ਇਸ ਘਰ ਚ ਆਈ ਆ, ਇੱਥੇ ਹੀ ਆਉਣਾ ਉਹਨੇ, ਹੋਰ ਕਿੱਥੇ ਜਾਣਾ ਵਾ?
ਹੁਣ ਜਾ ਕੇ ਦੱਸੂਗੀ, ਪਤਾ ਤੇ ਲੱਗੂਗਾ ਨਾ ਆਈ ਕਿਉਂ ਆ।
ਉਹ ਭਾਜੀ, ਤੁਸੀਂ ਤੇ ਕੋਈ ਸਮਝਾਓ ਇਹਨਾਂ ਨੂੰ, ਤੁਸੀਂ ਵੀ ਇਹਨਾਂ ਨਾਲ ਰਲੇ ਜੇ।
ਉਹ ਲਵਲੀ, ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਦਿਆ ਫਿਰ? ਨਾਲੇ ਦੀ ਮੰਮੀ ਹੋਣਾਂ ਨੇ ਕੰਮ ਕੀਤਾ ਵਾ ਨਾ, ਕੋ ਸੋਚ ਸਮਝ ਕੇ ਕੀਤਾ ਵਾ। ਜਾ ਜਾ ਕੇ ਆਪਣੀ ਤਿਆਰੀ ਕਰ, ਐਵੇਂ ਨਾ ਲੇਟ ਹੋ ਜੀ ਕਿਤੇ। ਛੱਡ ਕੇ ਉਹਨਾਂ ਤੁਹਾਨੂੰ ਮੈਂ। ਜਾ ਪਾ ਲੈ ਕੱਪੜੇ।
ਮੰਮੀ, ਤੁਸੀਂ ਨਾ ਇਹਦੀ ਫਿਕਰ ਨਾ ਕਰੋ, ਇਹਨੂੰ ਨਾ ਮੈਂ ਆਪੇ ਸਮਝਾ ਲੂੰਗਾ, ਐਵੇਂ ਨਾ ਟੈਨਸ਼ਨ ਲਈ ਜਾਓ।
ਪੁੱਤ, ਸਾਰਿਆਂ ਜਾਣਿਆਂ ਤੇ ਸਮਝਾਇਆ ਵਾ ਵੀ ਹੌਸਲਾ ਰੱਖ, ਆਪੇ ਇੱਥੇ ਹੀ ਆਉਣਾ ਵਾ, ਪਰ ਉਹ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ। ਹੁਣ ਡਿਊਟੀ ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਟੈਨਸ਼ਨ ਨਹੀਂ ਲੈਣ ਦਿੰਦਾ।
ਪੁੱਤ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਤੇ ਨਾ ਨੰਗਾ ਨਾ ਮੱਥਾ ਲਾ ਕੇ ਨਾ ਫਸ ਹੀ ਗਏ ਆਂ। ਚੱਲ ਸਮਝਾਵੀਂ ਮੇਰਾ ਪੁੱਤ, ਚੰਗਾ।
ਨਹੀਂ, ਉਹਨਾਂ ਨੂੰ ਨੰਗ ਕਹਿਣ ਦੇ ਆ, ਆਪੇ ਕਿੰਨੇ ਕੁ ਚੰਗੇ ਆ। ਨਾਲੇ ਸੰਦੀਪ ਨੂੰ ਕਿੰਨਾ ਕੁ ਗੱਡੀ ਦੇ ਕੇ ਤੋੜਿਆ ਵਾ। ਇਹ ਤੇ ਸਾਡੀ ਭਲਮਾਨਸੀ ਆ ਜਿਹੜਾ ਅਸੀਂ ਕੋਈ ਕਹਿੰਦੇ ਨਹੀਂ ਆ, ਨਹੀਂ ਤੇ ਕੁੜੀ ਇੱਥੇ ਪੱਕੀ ਬਿਠਾਈ ਹੁੰਦੀ ਇਹਨਾਂ ਦੀ ਵੀ। ਗੱਲਾਂ ਮਾਰਦੇ।
ਮੰਮੀ ਜੀ।
ਕੀ ਪਤਾ?
ਕੀ ਕਰਨ ਦੇ ਆ?
ਕੁਛ ਨਹੀਂ ਪੁੱਤ, ਕੰਮ ਹੀ ਥੋੜਾ ਜਿਹਾ ਮੈਂ ਕਰਨ ਡਈ।
ਤੁਸੀਂ ਮੈਨੂੰ ਦੱਸ ਦਿਆ ਕਰੋ ਕਿੰਨੀ ਗਰਮੀ ਆ।
ਦੁੱਧ ਹੀ ਗਰਮ ਕਰਨ ਵਾਲਾ ਕੀਤਾ ਈ।
ਕੱਲੇ ਲੱਗੇ ਆ ਐਵੇਂ।
ਤਾਂ ਕੀ ਆ, ਕੋਈ ਗੱਲ ਨਹੀਂ, ਚੱਲ ਤੂੰ। ਆਇਆ ਪ੍ਰਾਹੁਣੇ ਦਾ ਫੋਨ ਆਇਆ?
ਹਾਂਜੀ ਅੰਮੀ ਜੀ, ਹੁਣੇ ਫੋਨ ਆਉਣ ਡਿਆ ਸੀ, ਉਹਨਾਂ ਨਾਲ ਗੱਲ ਕਰਕੇ ਨਾ ਤੇ ਫਿਰ ਹੀ ਤੁਹਾਡੇ ਵੱਲ ਆਈ ਆ।
ਅੱਛਾ, ਕੀ ਆਂਦਾ ਹੋਣਾ?
ਵੇਖੋ ਅੰਮੀ ਜੀ, ਕਹਿਣ ਤਾਂ ਦਏ ਆ, ਪਰ ਪਤਾ ਨਹੀਂ ਜੇ ਉਹ ਡਿਊਟੀ ਤੇ ਚਲ ਗਏ ਨਾ ਤੇ ਫਿਰ ਨਹੀਂ ਆਇਆ ਜਾਣਾ ਹੈਗਾ।
ਅੱਛਾ, ਠੀਕ ਆ।
ਹਾਂਜੀ।
ਪੁੱਤ, ਮੇਰੀ ਗੱਲ ਸੁਣ, ਸੱਸ ਨਾਲ ਫੋਨ ਕਰਕੇ ਨਾ ਕਹਿ ਦੇ ਵੀ ਮੈਂ ਛੁੱਟੀਆਂ ਕੱਟਣੀਆਂ ਨੇ, ਠੀਕ ਆ? ਛੁੱਟੀਆਂ ਇੱਥੇ ਕੱਟ ਜਾ। ਤੇ ਚੱਲ ਪ੍ਰਾਹੁਣਾ ਤੇ ਚੱਲ ਗਿਆ ਵਾ, ਤੂੰ ਕੀ ਕਰਨਾ ਫਿਰ ਉੱਥੇ, ਹਨਾ?
ਕੋਈ ਨਹੀਂ, ਵੇਖ ਲੈਣੀ ਆ ਅੰਮੀ ਜੀ।
ਆਹੋ, ਗੱਲ ਕਰ ਲਈ ਨਾ ਸੱਸ ਨਾਲ।
ਉਹਨਾਂ ਨੂੰ ਪੁੱਛ ਲੈਣੀ ਆ, ਜਿੱਦਾਂ ਕਹਿਣਗੇ ਫਿਰ ਉਦਾਂ ਹੀ ਕਰੂੰਗੀ।
ਆਹੋ, ਲਵਲੀ ਨੂੰ ਪੁੱਛ ਲਈ।
ਫੇਰ ਇਹ ਆ ਵੀ ਕਹਿਣਗੇ ਵੀ ਲੈ ਦੋ ਦਿਨ ਦਾ ਕਹਿ ਕੇ ਤੇ ਇੰਨੇ ਦਿਨ ਰਹਿ ਪਈ ਆ, ਹਨਾ?
ਆਹੋ, ਇਹ ਵੀ ਗੱਲ ਆ।
ਤੇ ਮਰਜ਼ੀ ਆਪਣੀ ਨਹੀਂ ਕਰਨੀ ਚਾਹੀਦੀ। ਜੇ ਤੇ ਕਹਿਣਗੇ ਤੇ ਫਿਰ ਰਹਿ ਪਊਂਗੀ, ਨਹੀਂ ਤੇ ਫਿਰ ਚਲ ਜੂੰਗੀ, ਕੀ ਕਰਨਾ ਵਾ।
ਆਹ ਤੂੰ ਪੁੱਛ ਲਈ, ਸੱਸ ਨੂੰ ਪੁੱਛ ਲਈ ਤੇ ਲਵਲੀ ਨੂੰ ਪੁੱਛ ਲਈ।
ਹਾਂਜੀ, ਕੋਈ ਨਹੀਂ, ਪੁੱਛ ਲਾਂਗੀ ਮੈਂ। ਮੰਮੀ ਜੀ, ਜੋਤ ਕਿੱਥੇ ਆ?
ਜੋਤ ਪੁੱਤ ਬਾਹਰ ਡਈ ਦਾ ਬਾਰੀ ਫੇਰਨ।
ਅੱਛਾ ਅੱਛਾ, ਬਾਹਰ ਵਾ।
ਆਹੋ।
ਚਲ ਮੈਂ ਆਈ ਉਹਨਾਂ ਲਾਗੋਂ ਹੋ ਗਿਆ ਹੈਂ।
ਚੱਲ ਤੂੰ ਪੱਖੇ ਥੱਲੇ ਚੱਲ, ਨਹੀਂ ਤੇ ਕੋਈ ਨਹੀਂ, ਕਰ ਲਿਆ ਮੈਂ ਕੰਮ, ਬਸ ਚੱਲੀ।
ਆ ਜਾਓ ਤੁਸੀਂ ਵੀ, ਗਰਮੀ ਬੜੀ ਆ। ਭਾਬੀ।
ਹਾਂਜੀ ਰੁਪਿੰਦਰ।
ਲਿਆਓ ਹਾਂ, ਮੈਂ ਮਾਰਦਾ ਝਾੜੂ, ਤੁਸੀਂ ਹੋਰ ਕੋਈ ਕੰਮ ਵੇਖ ਲਓ ਉਹਨਾਂ ਤੱਕ।
ਉਹ ਨਹੀਂ ਨਹੀਂ, ਇੰਨਾ ਕੁ ਤੇ ਕਰਨਾ ਵਾ, ਬਾਕੀ ਮੈਂ ਸਾਰਾ ਕਰ ਲਿਆ ਸੀਗਾ। ਧੁੱਪ ਚੜ ਗਈ ਆ ਹੁਣ ਤੇ।
ਉਹ ਚੱਲ ਰਹਿਣ ਦਿਆ ਕਰੋ, ਮੈਨੂੰ ਵੀ ਕੁਛ ਕਰ ਲੈਣ ਦਿਆ ਕਰੋ। ਜੇ ਮੈਂ ਮੰਮੀ ਵੱਲ ਗਈ ਆ, ਉਹ ਵੀ ਕਹਿੰਦੇ ਤੂੰ ਕੰਮ ਨਾ ਕਰ। ਜੇ ਤੁਹਾਡੇ ਵੱਲ ਆਈ ਆ, ਤੁਸੀਂ ਵੀ ਬਸ ਇਕੱਲੇ ਲੱਗੇ ਆ।
ਚੱਲ ਕੋਈ ਗੱਲ ਨਹੀਂ, ਕੁੜੀਆਂ ਕੋਲ ਆਹੀ ਚਾਰ ਦਿਨ ਹੁੰਦੇ ਆ, ਪੇਕੇ ਸੁੱਖ ਲੈਣ ਆਉਂਦੀ ਆ।
ਹੈ ਤਾਂ ਸਹੀ ਆ ਭਾਬੀ, ਪਰ ਇਹ ਵੀ ਇੰਨੇ ਵੀ ਵਿਹਲੇ ਨਹੀਂ ਰਹਿਣਾ ਚਾਹੀਦਾ, ਥੋੜਾ ਬਹੁਤਾ ਬੰਦਾ ਕੰਮ ਕਰਦਾ ਰਵੇ ਨਾ।
ਚੱਲ ਕੋਈ ਨਹੀਂ, ਆਪਣੇ ਘਰ ਜਾ ਕੇ ਕਰਨਾ ਹੀ ਹੁੰਦਾ ਵਾ। ਆਹ ਕਿੰਨਾ ਕੁ ਕੰਮ ਵਾ, ਅਸੀਂ ਮਾਵਾਂ ਧੀਆਂ ਝੱਟ ਕਰ ਲੈਂਦੀਆਂ ਵਾ, ਨਾਲੇ ਸਾਡਾ ਵੀ ਦਿਲ ਲੱਗਾ ਰਹਿੰਦਾ।
ਚਲੋ ਉਹ ਤੇ ਹੈ ਹੀ ਆ। ਭਾਬੀ ਜੀ, ਜੋਬਨ ਵੀਰ ਨਹੀਂ ਲੱਭੇ ਸਵੇਰ ਦੇ ਹੀ, ਗਏ ਕਿਤੇ?
ਨਾ ਨਾ, ਜਾਣਾ ਕਿੱਥੇ ਆ, ਪਹਿਲਾਂ ਤੇ ਝੋਨੇ ਵੱਲ ਗਏ ਸੀ ਤੇ ਮੈਨੂੰ ਲੱਗਦਾ ਹੁਣ ਪੱਠੇ ਪੁੱਠੇ ਡੈ ਪਏ ਹੋਣੇ ਕੁਤਰਨ।
ਅੱਛਾ ਅੱਛਾ,
ਕਹਿੰਦੇ ਹੁਣੇ ਕੰਮ ਨਿਬੇੜ ਹੀ ਲਵਾਂ ਤੇ ਫੇਰ ਹੀ ਘਰ ਜਾਣਾ।
ਠੀਕ ਠੀਕ ਆ।
ਕੋਈ ਕੰਮ ਹੀ?
ਨਹੀਂ ਨਹੀਂ, ਕੰਮ ਤਾਂ ਨਹੀਂ ਕੋਈ ਵੀ, ਉਦਾਂ ਹੀ ਮੈਂ ਪੁੱਛਣ ਦੀ ਸੀ।
ਠੀਕ ਹੈ ਠੀਕ ਹੈ, ਜਾਣਾ ਤੇ ਵੇਲੀ ਵੱਲ ਫੇਰਾ ਮਾਰਿਆ, ਮਨ ਹੋਰ ਦਾ ਹੋਰ ਹੋ ਜਾਂਦਾ ਆ। ਕਹਿੰਨੀ ਆ ਤੇ ਆਵਾਂ ਨਾਲ।
ਕੋਈ ਗੱਲ ਨਹੀਂ ਭਾਬੀ, ਤੁਸੀਂ ਮਾਰ ਲਓ ਝਾੜੂ, ਫੇਰ ਧੁੱਪ ਚੜ ਜਾਣੀ ਆ।
ਠੀਕ ਹੈ, ਚੱਲ ਜਾਈਂ ਧਿਆਨ ਨਾਲ।
ਮੈਂ ਹੋਰ ਨਹੀਂ ਮਾੜਾ ਜਿਹਾ।
ਹੈ
ਹਾਂਜੀ।
ਕੁੜੀ ਵਿਚਾਰੀ ਨਾ ਪੇਕੇ ਆਈ ਤੇ ਹੈਗੀ ਆ, ਪਰ ਰਹਿੰਦੀ ਬੁਝੀ ਬੁਝੀ ਆ, ਨਾ ਤੇ ਕੋਈ ਗੱਲ ਦੱਸਦੀ ਆ ਤੇ ਨਾ ਕੁਝ ਹੋਰ ਹੀ ਆ। ਬਸ ਇਹ ਆ ਵੀ ਉਹਦੇ ਘਰ ਸਾਰਾ ਕੁਝ ਠੀਕ ਠਾਕ ਹੋਵੇ, ਮੈਂ ਤੇ ਇਹੋ ਚਾਹੁੰਦੀ ਆ। ਪਰ ਪਤਾ ਨਹੀਂ ਕਿਉਂ ਮਨ ਬਾਰ-ਬਾਰ ਪਰੇਸ਼ਾਨ ਹੋਈ ਜਾਣ ਡਿਆ ਵਾ ਵੀ ਕੋਈ ਤੇ ਗੱਲ ਹੈਗੀ ਆ। ਦੱਸਦੇ ਆਪ ਤੇ ਚੰਗੀ ਗੱਲ ਵਾ, ਉਹ ਨਾ ਹੋਏ ਆਪਣੇ ਕੋਲ ਹੀ ਘੁੱਟ-ਘੁੱਟ ਰੱਖੇ ਬਾਅਦ 'ਚ।
ਕੋਈ ਗੱਲ ਨਹੀਂ, ਤੁਸੀਂ ਜਿੰਨੀ ਕੁ ਪਨੀਰੀ ਹੈਗੀ ਆ ਲਾਓ ਤੇ ਮੈਂ ਕੋਈ ਨਹੀਂ ਪਨੀਰੀ ਛੱਡ ਜਾਣਾ ਹੋਰ। ਹਾਂ, ਇੱਥੇ ਘਰੇ ਹੀ ਆ ਮੈਂ, ਪੱਠੇ ਕੁਤਰਨ ਲੱਗਾ ਵਾਂ। ਹਾਂ ਠੀਕ ਠੀਕ, ਓਕੇ। ਰੁਪਿੰਦਰ।
ਬੈਠੇ ਵੀਰ ਜੀ?
ਹਾਂਜੀ ਬੈਠੋ। ਉੱਥੇ ਘਰੇ ਰਹਿਣਾ ਸੀਗਾ, ਇੱਥੇ ਗਰਮੀ ਕਿੰਨੀ ਹੈ।
ਘਰੇ ਕੀ ਵੀਰ ਜੀ, ਮੰਮੀ ਉਹਨਾਂ ਨੂੰ ਆਖਿਆ ਸੀ ਵੀ ਤੁਹਾਡੇ ਨਾਲ ਕੰਮ ਕੁਮ ਕਰਾਉਣੀ ਆ, ਤੇ ਉਹ ਕਹਿੰਦੀਆਂ ਕਿ ਨਹੀਂ ਆਪਾਂ ਕਰ ਲੈਣਾ ਆ।
ਅੱਛਾ ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਕੰਮ ਉਹਨਾਂ ਕਰ ਹੀ ਲੈਣਾ ਵਾ, ਅੱਗੇ ਵੀ ਕਰਦੀਆਂ ਹੀ ਆ।
ਤੇ ਮੈਂ ਕਿਹਾ ਚੱਲ ਮੈਂ ਹਵੇਲੀਓਂ ਫੇਰਾ ਮਾਰ ਕੇ ਆਉਂਦੀ ਭਲਾ ਕੀ ਕਰਨ ਦੇ ਆ।
ਠੀਕ ਹੈ ਠੀਕ ਹੈ।
ਤੇ ਉਹ ਲੱਗ ਗਿਆ ਝੋਨਾ ਬਾਹਰ?
ਝੋਨਾ ਡਏ ਆ ਲਾਉਣ, ਪੈਲੀਆਂ ਲਈਆਂ ਮੈਂ ਐਤਕੀ ਠੇਕੇ ਤੇ ਥੋੜ੍ਹੀਆਂ ਜਿਹੀਆਂ, ਤੇ ਉਹ ਡਏ ਫੋਨ ਕਰਨ, ਕਹਿੰਦੇ ਪਨੀਰੀ ਛੱਡ ਜਾਓ, ਤੇ ਮੈਂ ਕਿਹਾ ਚੱਲ ਪੱਠੇ ਕੁਤਰ ਜਾਣਾ ਵਾ।
ਅੱਛਾ, ਠੀਕ ਆ।
ਤੇ ਡਏ ਉੱਦਾਂ ਲਾਉਣ ਝੋਨਾ, ਨਿਬੜ ਜਾਣਾ ਕੰਮ ਹਫ਼ਤੇ ਦਸ ਦਿਨਾਂ 'ਚ।
ਚਲੋ ਵਧੀਆ ਵੀਰ ਜੀ, ਜਿਹੜਾ ਕੰਮ ਹੋ ਜੇ ਉਹ ਹੀ ਚੰਗਾ ਵਾ, ਇੱਕ ਤੇ ਗਰਮੀ ਬਹੁਤ ਜ਼ਿਆਦਾ ਵਾ।
ਹੂੰ ਹੂੰ
ਵੀਰ ਜੀ, ਮੈਂ ਪੁੱਛਣਾ ਸੀ ਵੀ ਉਹ ਮੰਡੀ ਦਾ ਕੰਮ ਨਿਬੜ ਗਿਆ ਕਿ ਜਾਂ ਕਿੱਦਾਂ ਫਿਰ ਹਲੇ?
ਰੁਪਿੰਦਰ, ਕੰਮ ਤੇ ਉਹ ਚੱਲਣ ਡਿਆ, ਕੋਈ ਗੱਲ ਨਹੀਂ, ਲੱਥ ਲੁੱਥ ਜਾਣੇ ਆ ਪੈਸੇ। ਤੂੰ ਕਿਉਂ ਇਹ ਗੱਲ ਪੁੱਛਣ ਡਈ ਆ?
ਉਹ ਨਹੀਂ ਵੀਰ ਜੀ, ਉੱਦਾਂ ਮੈਨੂੰ ਨਾ ਫਿਕਰ ਜੀ ਹੋਣ ਦੀ ਸੀ, ਮੈਂ ਕਿਹਾ ਪੁੱਛਦੀ ਆ ਭਲਾ ਵੀ ਕਿੱਦਾਂ ਹਿਸਾਬ ਕਿਤਾਬ ਨਿਬੜਿਆ ਵਾ ਕਿ ਨਹੀਂ।
ਉਹ ਨਹੀਂ ਕੋਈ ਗੱਲ ਨੀ, ਤੂੰ ਨਾ ਫਿਕਰ ਕਰਿਆ ਕਰ, ਸਾਰੇ ਕੰਮ ਹੋ ਜਾਣੇ ਆ। ਥੋੜ੍ਹੇ ਕੁ ਰਹਿ ਗਏ ਆ, ਥੋੜ੍ਹੇ ਕੁ ਲਾ ਲੈਣੇ ਮੈਂ, ਕੋਈ ਗੱਲ ਨਹੀਂ, ਫਿਕਰ ਨਾ ਕਰੀ ਤੂੰ।
ਹੈ ਤੇ ਸਹੀ ਆ, ਹੁਣ ਵਿਆਹ ਤੇ ਆ, ਉਦੋਂ ਵੀ ਤੁਸੀਂ ਕਿੰਨਾ ਖਰਚਾ ਕੀਤਾ, ਸੋਨਾ ਵੀ ਸਾਰਾ ਪਾਇਆ ਤੇ ਲੀੜਾ ਕੱਪੜਾ ਵੀ ਵਧੀਆ ਲਿਆ ਸਾਰਾ।
ਉਹ ਚੱਲ ਕੋਈ ਗੱਲ ਨਹੀਂ, ਸੋਨੇ ਦੀ ਕਿਹੜੀ ਗੱਲ ਵਾ, ਭੈਣ ਭਰਾਵਾਂ ਨੂੰ ਪਾਇਆ ਵਾ, ਕਿਹੜਾ ਬਾਹਰ ਦਿੱਤਾ ਕਿਸੇ ਨੂੰ।
ਹਾਂਜੀ ਨਹੀਂ ਉਹ ਤੇ ਹੈ ਹੀ ਆ, ਪਰ ਫਿਰ ਵੀ ਫਿਕਰ ਤੇ ਹੁੰਦੀ ਆ, ਭੈਣ ਭਰਾਵਾਂ ਦੀ ਹੁੰਦੀ ਆ ਆਪਣਿਆਂ ਦੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਆੜ੍ਹਤੀਆ ਕਰਦਾ ਸੀ ਵਿੱਚੋਂ ਜੇ ਫੋਨ ਮੈਨੂੰ, ਫਿਰ ਮੁਖਤਿਆਰ ਭਾਈ ਨੂੰ ਲੈ ਕੇ ਮੈਂ ਗਿਆ ਸੀ ਨਾਲ, ਉਹਦਾ ਗੱਲਬਾਤ ਉਹਦੇ ਨਾਲ ਸਾਰੀ ਕੀਤੀ ਆ।
ਅੱਛਾ, ਠੀਕ ਆ।
ਤੇ ਕੋਈ ਗੱਲ ਨਹੀਂ, ਹੁਣ ਜਦੋਂ ਫਸਲ ਵੱਢਾਂਗੇ ਉਹਦੇ ਪੈਸੇ ਲਾ ਦਾਂਗੇ, ਕਿੰਨਾ ਕੁ ਕੰਮ ਆ ਕਿਤੇ, ਜੇ ਐਰਕੇ ਨਾਲ ਲੱਥਣਗੇ ਤੇ ਅਗਲੇ ਲਾ ਦਾਂਗੇ।
ਹਾਂਜੀ। ਆਹੋ ਨਹੀਂ ਉਹੀ ਖਰਚੇ ਤੇ ਹੋਰ ਨਹੀਂ ਘਰਾਂ ਦੇ ਮਾਣ ਹੈਗੇ, ਤੇ ਫਿਰ ਇਦਾਂ ਫਿਕਰ ਜੀ ਹੋਈ ਜਾਂਦੀ ਜਿੰਨ ਤੱਕ ਲੱਥਣ ਨਾ।
ਹੂੰ
ਵੀਰ ਜੀ, ਉੱਦਾਂ ਇੱਕ ਗੱਲ ਆਖਾਂ, ਜੇ ਗੁੱਸਾ ਨਾ ਕਰੋ ਤੇ?
ਹੂੰ ਨਹੀਂ ਦੱਸੋ, ਕੋਈ ਨਹੀਂ।
ਮੈਂ ਇਹ ਸਲਾਹ ਕਰਨੀ ਸੀ ਵੀ ਮੇਰਾ ਇਰਾਦਾ ਵਾ ਵੀ ਪੈਲੀਆਂ ਵਿੱਚ ਤਾਂ ਹੁਣ ਕੁਛ ਹੈ ਨਹੀਂ ਆ, ਓਨੇ ਹੀ ਉੱਤੇ ਪੈਸੇ ਲੱਗ ਜਾਂਦੇ ਆ ਤੇ ਬਚਦਾ ਦੇ ਵਿੱਚੋਂ ਕੁਝ ਵੀ ਨਹੀਂ ਹੈਗਾ, ਤੇ ਤੁਸੀਂ ਬਾਹਰ ਅੰਦਰ ਦਾ ਕੰਮ ਬਣਾਓ ਹਾਂ, ਪਾਸਪੋਰਟ ਤੇ ਬਣਿਆ ਵਾ ਤੁਹਾਡਾ।
ਬਾਹਰ ਅੰਦਰ ਦਾ ਰੁਪਿੰਦਰ ਹੁਣ ਇਦਾਂ ਵਾ ਵੀ ਜੇ ਮੈਂ ਚੱਲ ਜਾਂ ਤੇ ਫਿਰ ਪੈਲੀ ਦਾ ਵੀ ਔਖਾ ਹੋ ਜਾਣਾ। ਤੇ
ਚੱਲ ਪੈਲੀ ਬੰਦਾ ਠੇਕੇ ਠੂਕੇ ਦੇ ਦੇ ਦੇ, ਫਿਰ ਕੀ ਕਰਨਾ ਆ ਹੁਣ।
ਤੇ ਮੰਮੀ ਤੇ ਜੋਤ ਵੀ ਘਰ ਇਕੱਲੇ ਆ, ਫਿਰ ਉਹਨਾਂ ਦੀ ਵੀ ਟੈਨਸ਼ਨ ਹੁੰਦੀ ਆ। ਹੂੰ
ਵੀਰ ਜੀ ਹੁਣ ਵੇਖੋ, ਹੁਣ ਕਈਆਂ ਦਾ ਕਿੰਨਾ ਵਧੀਆ ਕੰਮ ਵਾ, ਕਾਰੋਬਾਰ ਕਿੰਨਾ ਵਧੀਆ ਵਾ, ਤੇ ਚੱਲ ਕੀ ਬੰਦਾ ਬਾਹਰ ਅੰਦਰ ਜਾਊਗਾ ਤੇ ਫਿਰ ਹੀ ਕੁਛ ਬਣਨਾ ਵਾ। ਇੱਥੇ ਤੇ ਬਸ ਆਈ ਚਲਾਈ ਆ, ਓਨੇ ਕੁ ਆ ਗਏ ਓਨੇ ਕੁ ਖਰਚੇ ਗਏ, ਤੇ ਵਾਧੂ ਸੌ ਕਰਜ਼ਾ ਉੱਤੇ ਸਿਰ ਤੇ ਚੜਿਆ ਰਹਿੰਦਾ ਵਾ। ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕਿੰਨੀਆਂ ਰੀਝਾਂ ਪੂਰੀਆਂ ਕਰਦੇ ਆਪਣੀਆਂ ਭੈਣਾਂ ਦੀਆਂ, ਪਰ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਮੇਰੀਆਂ ਰੀਝਾਂ ਨਹੀਂ ਪੂਰੀਆਂ ਕੀਤੀਆਂ, ਮੈਂ ਉੱਦਾਂ ਤੁਹਾਨੂੰ ਗੱਲ ਹੀ ਦੱਸਣ ਡਈ ਆ। ਤੇ ਚਲੋ ਇਹ ਵੀ ਕੰਮਕਾਰ ਵਧੀਆ ਹੋਵੇ ਨਾ, ਤੇ ਚਲੋ ਤੁਸੀਂ ਵੀ ਹੁਣ ਗਾੜੀ ਆਪਣਾ ਕੁਛ ਸੋਚਣਾ ਹੀ ਆ, ਤੇ ਜੇ ਕੱਲ੍ਹ ਨੂੰ ਕੋਈ ਜੀਅ ਹੋਇਆ ਤੇ ਕਿੰਨਾ ਖਰਚਾ ਵਧਣਾ ਵਾ, ਤੇ ਕੁਛ ਨਾ ਕੁਛ ਕਰੋਗੇ ਤੇ ਫਿਰ ਹੀ ਪੈਸਾ ਕੋਲ ਜੁੜੂਗਾ। ਜੇ ਵੀਰ ਜੀ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ, ਅਸੀਂ ਵਧੀਆ ਵਿਆਹ ਕਰਦੇ, ਕੋਈ ਪੈਲਸ ਤਗੜਾ ਕਰਦੇ। ਤੇ ਹੁਣ ਕਈ ਵੀਰ ਵਾ ਚਲੋ ਆਪਣੀਆਂ ਭੈਣਾਂ ਨੂੰ ਕੋਈ ਨਾ ਕੋਈ ਚੀਜ਼ ਵੀ ਦਿੰਦੇ ਆ, ਚਲੋ ਮੰਨਿਆ ਜਿੱਦਾਂ ਗੱਡੀ ਵਗੈਰਾ ਹੀ, ਚਲੋ ਕੁਛ ਨਾ ਕੁਛ ਬੰਦਾ ਦਿੰਦਾ ਹੀ ਆ, ਤੇ ਚਲੋ ਇੰਨੇ ਨਾਲ ਨਾ ਅੱਗੇ ਵੀ ਥੋੜ੍ਹੀ ਇੱਜ਼ਤ ਜਿਹੀ ਹੋ ਜਾਂਦੀ ਆ।
ਗੱਲ ਤੇ ਤੇਰੀ ਰੁਪਿੰਦਰ ਠੀਕ ਵਾ, ਪਰ ਹੁਣ ਕੀ ਕਰੀਏ, ਹਾਲਾਤ ਹੀ ਇਹੋ ਜਿਹੇ ਆ। ਜੇ ਚੱਲ ਮੇਰੇ ਕੋਲ ਵੀ ਚਾਰ ਪੈਸੇ ਹੁੰਦੇ ਤੇ ਅਸੀਂ ਕਿਹੜੀ ਘੱਟ ਕਰਨੀ ਸੀ।
ਹਾਂਜੀ।
ਹੁਣ ਜੇ ਅਸੀਂ ਆੜ੍ਹਤੀਏ ਕੋਲ ਪੈਸੇ ਚੁੱਕ ਕੇ ਤੇ ਫੇਰ ਕਰ ਸਕਦੇ ਆ, ਤੇ ਫੇਰ ਤੇ ਅਸੀਂ ਪੈਲਸ ਜ਼ਰੂਰ ਕਰਨਾ ਸੀ। ਪਰ ਚਲੋ ਕੋਈ ਗੱਲ ਨਹੀਂ, ਇਹ ਗੱਲ ਤੇ ਵਿਚਾਰ ਕਰਕੇ ਵੇਖ ਲੈਂਦੇ ਆ। ਜੇ ਬਾਹਰ ਦਾ ਕੰਮ ਠੀਕ ਰਹੂਗਾ ਤੇ ਉਹਦਾ ਬਣਾ ਕੇ ਵੇਖ ਲੈਂਦੇ, ਫਿਰ ਕੀ ਕਰਨਾ।
ਉਹ ਨਹੀਂ ਨਹੀਂ ਵੀਰ ਜੀ, ਮੈਂ ਤੁਹਾਨੂੰ ਸਲਾਹ ਹੀ ਦੇਣ ਡਈ ਆ ਵੀ ਚਲੋ ਇਹ ਵੀ ਤੁਹਾਡਾ ਹੀ ਫਾਇਦਾ ਵਾ ਇਹਦੇ ਵਿੱਚ। ਗਾੜੀ ਹੁਣ ਸੁੱਖ ਨਾਲ ਖਰਚੇ ਵੱਧਦੇ ਹੀ ਆ, ਘਟਦੇ ਥੋੜ੍ਹਾ ਵਾ, ਨਾਲੇ ਮਹਿੰਗਾਈ ਤੇ ਦਿਨੋਂ ਦਿਨ ਵੱਧਦੀ ਜਾਣ ਡਈ ਆ। ਮੈਂ ਤਾਂ ਕਰਕੇ ਕਿਹਾ ਸੀ ਤੁਹਾਨੂੰ।
ਹੂੰ
ਚੱਲ ਵੀਰ ਜੀ ਫਿਕਰ ਨਾ ਕਰਿਓ, ਐਵੇਂ ਟੈਨਸ਼ਨ ਨਾ ਲਿਓ ਮਨ ਤੇ।
ਨਹੀਂ ਕੋਈ ਨਹੀਂ, ਟੈਨਸ਼ਨ ਕਾਹਦੀ ਆ।
ਹਾਂਜੀ, ਤੇ ਆ ਜਾਓ ਘਰ ਤੁਸੀਂ ਵੀ, ਰੋਟੀ ਖਾ ਲਓ, ਨਾਲ ਟਾਈਮ ਹੋ ਗਿਆ।
ਤੁਸੀਂ ਚਲੋ, ਮੈਂ ਆ ਗਿਆ, ਪਨੀਰੀ ਛੱਡ ਕੇ ਆ ਗਿਆ। ਰੁਪਿੰਦਰ ਦੀ ਗੱਲ ਦੀ ਮੈਨੂੰ ਸਮਝ ਹੀ ਨਹੀਂ ਆਈ ਵੀ ਕੀ ਕਹਿਣਾ ਚਾਹੁੰਦੀ ਸੀ। ਮੇਰਾ ਇਰਾਦਾ ਮੁਖਤਿਆਰ ਭਾਈ ਉਹਨਾਂ ਨੂੰ ਸੱਦਾਂ, ਉਹਨਾਂ ਨਾਲ ਗੱਲ ਕਰਾਂ ਇੱਕ ਵਾਰੀ। ਮੈਨੂੰ ਲੱਗਣ ਡਿਆ ਵੀ ਕੋਈ ਨਾ ਕੋਈ ਗੱਲ ਜ਼ਰੂਰ ਹੈਗੀ ਹੈ, ਨਹੀਂ ਤੇ ਇਹਨੇ ਵਿਚਾਰੀ ਨੇ ਇੰਨੀ ਗੱਲ ਕਿਉਂ ਕਹਿਣੀ ਸੀ ਮੈਨੂੰ, ਕਿਤੇ ਉੱਥੇ ਤੰਗ ਹੀ ਨਾ ਹੋਵੇ।
ਮੇਰੀ ਗੱਲ ਸੁਣੋ, ਚੁੱਪ ਕਰਕੇ ਰੋਟੀ ਪਾਣੀ ਖਾਂਦੇ ਜੇ ਤਾਂ ਅੰਦਰ ਬਹਿ ਜਾਂਦੇ ਜੇ, ਕਿਤੇ ਘਰ ਪਰਿਵਾਰ ਦੀ ਵੀ ਗੱਲ ਸੁਣ ਲਿਆ ਕਰੋ ਵੀ ਘਰ ਵਿੱਚ ਕੀ ਬਣ ਡਿਆ ਵਾ।
ਹਾਂਜੀ। ਕੰਮ ਦੱਸ।
ਕੰਮ ਮੈਂ ਕੀ ਦੱਸਣਾ ਵਾ, ਉਹ ਮੁੰਡਾ ਜਿਹੜਾ ਤੁਹਾਡਾ ਵਾ ਉਹ ਮਾਂ ਨੂੰ ਤਲਵਾਰਾਂ ਮਾਰਨ ਡਿਆ ਵਾ, ਇਹ ਹਰਪਿੰਦਰ ਨੂੰ ਤੁਸੀਂ ਘਲਾਤਾ ਵਾ।
ਮੈਨੂੰ ਤਾਂ ਡੀਕ ਲੈਂਦੇ।
ਮੇਰੀ ਮੇਰੀ ਗੱਲ ਸੁਣ, ਉਹਨੂੰ ਕਹਿ ਵੀ ਤੇਰੇ ਕਰਕੇ ਅਸੀਂ ਬਦਨਾਮ ਹੋਣ ਡਏ ਆ, ਨਹੀਂ ਤੇ ਸਾਨੂੰ ਕੀ ਲੋੜ ਸੀ?
ਉਹੀ ਤਾਂ ਗੱਲ ਵਾ। ਉਦੋਂ ਕਹਿੰਦਾ ਸੀ ਮੇਰੀ ਬੇਇੱਜ਼ਤੀ ਹੁੰਦੀ ਆ, ਮੁੰਡੇ ਮੈਨੂੰ ਗੱਲਾਂ ਕਰਦੇ ਆ, ਤੇਰੇ ਦਾਜ ਵਿੱਚ ਆਇਆ ਕੁਛ ਨਹੀਂਗਾ। ਤੇ ਜੇ ਹੁਣ ਇਹ ਕੰਮ ਮੈਂ ਕਰਨ ਲੱਗੀ ਆ, ਹੁਣ ਦੂਜੇ ਪਾਸੇ ਹੋ ਗਿਆ ਵਾ। ਇਹ ਜੀਣ ਵੀ ਦਊਗਾ ਸਾਨੂੰ ਕਿ ਨਹੀਂ?
ਇਹਦਾ ਮੈਂ ਕਰਦਾ ਇਲਾਜ, ਜੀਣ ਕਿਉਂ ਨਹੀਂ ਦੇਣਾ ਇਹਨੇ?
ਦਲਜੀਤ ਨੇ ਵੀ ਬਥੇਰਾ ਸਮਝਾਇਆ ਸੀਗਾ ਵੀ ਤੇਰੇ ਭਲੇ ਵਾਸਤੇ ਸਾਰੇ ਕੰਮ ਕਰਨ ਡਏ ਆ, ਤੇ ਨਾਲੇ ਉਹ ਪੇਕੇ ਗਈ ਆ, ਹੋਰ ਉਹਨੂੰ ਕਿੱਥੇ ਘਲਾਤਾ ਵਾ? ਕੋਈ ਗੱਲ ਨਹੀਂ, ਦੋ ਚਾਰ ਦਿਨ ਰਹੂਗੀ ਤੇ ਫੇਰ ਆ ਜਾਊਗੀ। ਅਕਸਰ ਇੱਥੇ ਹੀ ਆਉਣਾ, ਕਿੱਥੇ ਜਾਣਾ ਉਹਨੇ?
ਆਪੀ ਭਰਾ ਉਹਦਾ ਛੱਡ ਜੂਗਾ। ਅਸੀਂ ਤੇ ਭੇਜਿਆ ਸੀ ਤਾਂ ਵੀ ਆਪਣੀ ਮਾਂ ਨਾਲ ਤੇ ਭਰਾ ਨਾਲ ਗੱਲ ਕਰੂਗੀ ਵੀ ਉਹਨਾਂ ਨੂੰ ਗੱਡੀ ਮੰਗਣ ਡੇ ਤੇ ਗੱਡੀ ਦਿਓ ਜਿੱਥੋਂ ਮਰਜ਼ੀ।
ਪਰ ਮੈਨੂੰ ਲੱਗਦਾ ਵਾ ਉਹਨੇ ਗੱਲ ਨਹੀਂ ਗੀ ਕੀਤੀ, ਨਾ ਤੇ ਉਦੋਂ ਦਾ ਉਹਦਾ ਹੀ ਫੋਨ ਆਇਆ ਵਾ ਤੇ ਨਾ ਕਿਤੇ ਭਰਾ ਦਾ ਹੀ ਫੋਨ ਆਇਆ ਵਾ। ਉਹ ਗੁੰਮ ਜੀ ਆ, ਉਹਨੇ ਗੱਲ ਨਹੀਂ ਜੇ ਕਰਨੀ, ਉਦਾਂ ਹੀ ਆ ਜਾਣਾ ਚੁੱਪ ਕਰਕੇ। ਇਹ ਗੱਲ ਸਿੱਧੀ ਮੂੰਹ ਤੇ ਹੀ ਮਾਰਨੀ ਪੈਣੀ ਜੇ।
ਇਹਦੇ ਕੰਨ ਖਿੱਚਣਾ ਆਪਣੇ ਮੁੰਡੇ ਦੇ।
ਨਾਲੇ ਨਾ ਮੁੰਡੇ ਨੇ ਚੱਲ ਜਾਣਾ ਵਾ ਡਿਊਟੀ ਤੇ ਹੁਣ, ਤੁਸੀਂ ਉਹਨੂੰ ਸਮਝਾਓ, ਜੇ ਮੂੰਹ ਵੱਟ ਕੇ ਗਿਆ ਤੇ ਕੀ ਫਾਇਦਾ ਵਾ? ਸਾਡਾ ਵੀ ਧਿਆਨ ਰਹੂਗਾ ਮਗਰ। ਤੁਸੀਂ ਉਹਨੂੰ ਕਹੋ ਵੀ ਕੋਈ ਗੱਲ ਨਹੀਂ, ਜਿੰਨਾ ਚਿਰ ਨੂੰ ਤੂੰ ਦੋਹਰੇ ਛੁੱਟੀ ਆਉਣਾ ਵਾ, ਉਹਨਾਂ ਚਿਰ ਨੂੰ ਵਹੁਟੀ ਤੇਰੀ ਨੇ ਵੀ ਆ ਜਾਣਾ ਤੇ ਗੱਡੀ ਵੀ ਆ ਜਾਣੀ ਆ। ਹੌਸਲਾ ਰੱਖ ਤੇ ਖੁਸ਼-ਖੁਸ਼ ਜਾ ਡਿਊਟੀ ਤੇ।
ਤਿਆਰ ਹੋਣ ਡਿਆ ਵਾ?
ਆਹੋ, ਡਿਆ ਵਾ ਕੱਪੜੇ ਕੁੱਪੜੇ ਪੈਕ ਕਰਨ, ਕੱਢ ਕੁੱਢ ਕੇ ਦੇਤੇ ਸੀ ਮੈਂ ਕੱਪੜੇ। ਮੰਮੀ ਤੁਸੀਂ ਗਲਤੀ ਕੀਤੀ ਆ, ਤੁਸੀਂ ਇਦਾਂ ਨਹੀਂ ਕਰਨਾ, ਉਹਨੂੰ ਘਲਾਉਣਾ ਨਹੀਂ ਸੀ। ਮੈਂ ਕਿਹਾ ਚੰਗਾ ਵੀ ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ, ਜੇ ਨਹੀਂ ਸੀ ਕੁਝ ਲਿਆਈ ਤੇ ਮੇਰੇ ਕੰਨ ਖਾਂਦੇ ਸੀ, ਮੰਮੀ ਏਦਾਂ ਤੇ ਮੰਮੀ ਏਦਾਂ। ਤੇ ਜੇ ਹੁਣ ਮੈਂ ਘਲਾਤਾ ਵਾ, ਹੁਣ ਦੂਜੇ ਪਾਸੇ ਹੋ ਗਏ ਆ। ਮੰਮੀ ਨੂੰ ਤਾਂ ਜੀਣ ਹੀ ਨਹੀਂ ਦੇਣਾ ਕਿਸੇ ਪਾਸੇ।
ਉਹ ਕੋਈ ਗੱਲ ਨਹੀਂ ਰਮਨ, ਤੂੰ ਫਿਕਰ ਨਾ ਕਰ, ਮੈਂ ਸਮਝਾਉਂਦਾ ਉਹਨੂੰ।
ਆਪੇ ਕਰ ਲਿਓ ਉਹਦੇ ਨਾਲ ਗੱਲ, ਉਹਨੂੰ ਚੱਜ ਨਾਲ ਸਮਝਾਇਓ ਵੀ ਏਦਾਂ ਨਹੀਂ ਕਰੀਦਾ ਹੁੰਦਾ, ਘਰਾਂ ਦੇ ਵਿੱਚ ਕਈ ਗੱਲਾਂ ਹੁੰਦੀਆਂ ਵਾ।
ਕੋਈ ਨਹੀਂ, ਕਰਦਾ ਮੈਂ ਗੱਲ ਉਹਦੇ ਨਾਲ। ਲਵਲੀ ਤੇ ਪਹਿਲਾਂ ਚੰਗਾ ਸੀ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ। ਪਹਿਲਾਂ ਆਪ ਹੀ ਕਹਿੰਦਾ ਸੀ ਡੈਡੀ ਜੀ ਗੱਡੀ ਨਹੀਂ ਆਉਂਦੀ, ਤੇ ਜੇ ਅਸੀਂ ਹੁਣ ਗੱਡੀ ਦਾ ਨਾਂ ਲਿਆ ਤੇ ਹੁਣ ਦੂਜੇ ਪਾਸੇ ਹੋ ਗਿਆ। ਕੋਈ ਨਹੀਂ, ਮੈਂ ਕਰਦਾ ਗੱਲ ਇਹਦੇ ਨਾਲ।
ਮੇਰੀ ਗੱਲ ਸੁਣੋ, ਕੀ ਗੱਲ ਹੋਈ ਆ? ਲਵਲੀ ਬੜਾ ਗੁੱਸੇ 'ਚ ਗਿਆ ਅੰਦਰ, ਕੀ ਕਹਿੰਦੇ ਮੰਮੀ?
ਉਹ ਗੱਲ ਕੀ ਹੋਣੀ ਆ, ਮੁੰਡਾ ਫਾਇਲ ਆਇਆ ਸਾਰੇ ਟੱਬਰ ਨੇ ਤੁਸੀਂ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਉਹ ਕਹਿੰਦਾ ਰੁਪਿੰਦਰ ਨੂੰ ਕਿ ਭੇਜਤਾ ਤੁਸੀਂ?
ਰੁਪਿੰਦਰ ਨੂੰ ਕਿਉਂ ਭੇਜਤਾ? ਚੰਗਾ ਭਲਾ ਤੈਨੂੰ ਪਤਾ ਵਾ, ਇਹ ਵੀ ਸਾਡੇ ਨਾਲ ਹੀ।
ਹੁਣ ਨਹੀਂ ਨਾ ਨਾਲ ਹੈਗਾ ਉਹ, ਹੁਣ ਕਹਿੰਦਾ ਲੈ ਗਿਆ ਉਹ ਜਾ ਕੇ।
ਮੈਂ ਤੇ ਮੰਮੀ ਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਲਵਲੀ ਨੇ ਨਾ ਉਹਦੇ ਵੱਲ ਦੀ ਗੱਲ ਕਰਨੀ ਆ, ਸਾਡੇ ਵੱਲ ਦੀ ਨਹੀਂ ਕਰਨੀ।
ਉਹ ਤੁਸੀਂ ਵੀ ਨਹੀਂ ਮੰਨੇ ਉਦੋਂ, ਠੀਕ ਹੈ ਨਾ? ਚੰਗੇ ਭਲੇ ਥਾਂ ਕਿਤੇ ਰਿਸ਼ਤਾ ਕਰਦੇ ਕਿਤੇ।
ਇਹਦੇ ਵਿੱਚ ਹੁਣ ਮੇਰਾ ਕਸੂਰ ਵਾ?
ਤੇਰਾ ਕਸੂਰ ਵਾ? ਸਾਰੇ ਇਕੱਠੇ ਹੀ ਹੋ ਤੁਸੀਂ।
ਕਸੂਰ ਤੇ ਸਾਰਾ ਕਸੂਰ ਤੇ ਸਾਰਾ ਵਿਚੋਲਿਆਂ ਦਾ ਵਾ, ਉਹਨਾਂ ਨੇ ਧੋਖਾ ਕੀਤਾ ਸਾਡੇ ਨਾਲ।
ਤੂੰ ਵਿਚੋਲੇ ਨਾਲ ਗੱਲ ਨਹੀਂ ਕੀਤੀ ਜਾਂਦੀ ਪਹਿਲਾਂ?
ਉਹਨਾਂ ਨੂੰ ਚਾਹੀਦਾ ਸੀ ਪਹਿਲਾਂ ਗੱਡੀ ਦਵਾਉਂਦੇ ਤੇ ਫੇਰ ਕਰਦੇ ਰਿਸ਼ਤਾ।
ਗੱਡੀ ਦਵਾਉਂਦੇ ਤੁਹਾਨੂੰ, ਬੜੇ ਗੱਡੀਆਂ ਦੇ ਕੰਮ ਕੀਤੇ ਨਾ ਤੁਸੀਂ, ਤੁਹਾਨੂੰ ਗੱਡੀ ਦਵਾਉਂਦੇ ਤੁਹਾਨੂੰ।
ਤੇ ਤੁਸੀਂ ਕਾਹਤੋਂ ਔਖੇ ਹੁੰਦੇ ਆ?
ਔਖੇ ਹੋਣਾ ਹੀ ਆ, ਘਰ 'ਚ ਰਫੜ ਪਾਇਆ ਵਾ, ਬਾਹਰ ਲੋਕਾਂ ਨੂੰ ਨਹੀਂ ਪਤਾ ਲੱਗਣਾ ਕਿ ਕੁੜੀ ਕਿਉਂ ਗਈ ਆ?
ਕਾਹਦਾ ਰ- ਕੁੜੀ ਕਿਉਂ ਗਈ ਆ? ਤੇ ਉਦਾਂ ਵੀ ਤੇ ਜਾ ਸਕਦੀ ਆ ਨਾ।
ਸਿਆਣੇ ਬਣੇ ਹੈਗੇ ਮੰਮੀ ਹੁਣੀ ਨੂੰ ਪਤਾ ਕੱਖ ਨਹੀਂ ਲੱਗਣਾ ਇਹਨਾਂ ਨੂੰ ਕਿ ਕਰਨਾ ਕੀ ਅੱਗੇ। ਮੂੰਹ ਚੁੱਕ ਕੇ ਤੋਰਤਾ ਉਹਨੂੰ।
ਤੇ ਤੁਸੀਂ ਮੇਰੇ ਤੇ ਕਾਹਤੋਂ ਔਖੇ ਹੁੰਦੇ ਆ? ਇਹ ਗੱਲ ਜਾ ਕੇ ਮੰਮੀ ਨਾਲ
ਜਾ ਕੇ ਮੰਮੀ ਨੂੰ ਸਮਝਾ।
ਹੋਰ ਮੈਂ ਕਹਿਣਾ ਉਹਨੂੰ?
ਤੇ ਤੁਸੀਂ ਸਮਝਾਉਂਦੇ ਲਵਲੀ ਨੂੰ, ਤੁਸੀਂ ਨਹੀਂ ਸਮਝਾ ਸਕਦੇ ਸੀ?
ਮੈਂ ਤੈਨੂੰ ਕਹਿਣ ਡਿਆ ਵਾਂ, ਉਹ ਕਹਿੰਦਾ ਜਾ ਕੇ ਰੁਪਿੰਦਰ ਨੂੰ ਲੈ ਕੇ ਆਓ।
ਅਸੀਂ ਨਹੀਂ ਲਿਆਉਣਾ ਰੁਪਿੰਦਰ ਨੂੰ, ਜਿੰਨਾ ਚਿਰ ਉਹ ਗੱਡੀ ਨਹੀਂ ਨਾ ਇੱਥੇ ਲੈ ਕੇ ਆਉਂਦੀ, ਅਸੀਂ ਨਹੀਂ ਵਾੜਨੀ।
ਕੋਈ ਗੱਲ ਨਹੀਂ, ਚੋਲਿਓ ਤੇਲ ਫਿਰ, ਗੱਡੀ ਆਉਣੀ ਤੁਹਾਡੇ ਘਰ।
ਤੇ ਇਦਾਂ ਕਿੱਦਾਂ ਆ ਜੂਗੀ ਫਿਰ ਉਹ? ਗੱਡੀ ਤੇ ਉਹਨੂੰ ਲਿਆਉਣੀ ਪੈਣੀ ਆ।
ਜੋ ਰਿਸ਼ਤੇਦਾਰਾਂ ਨਾਲ ਥੂ ਥੂ ਹੋਈ ਨਾ, ਤੁਹਾਨੂੰ ਲੱਗ ਪਤਾ ਜਾਣਾ ਤੁਹਾਨੂੰ। ਰੁਕ ਜਾਓ, ਮੈਂ ਦੱਸ ਕੇ ਦੇਣਾ।
ਕਿਉਂ ਰਿਸ਼ਤੇਦਾਰਾਂ 'ਚ ਪਤਾ ਲੱਗੂਗਾ? ਜੇ ਲੱਗ ਵੀ ਜਾਊਗਾ ਤੇ ਲੋਕਾਂ ਦੇ ਕਿਹੜਾ ਨਹੀਂ ਆਉਂਦੇ? ਸਭ
ਉਹ ਮੈਂ ਤੇ ਕਹਿਣਾ ਵਾ, ਚੁੱਕ ਆਪਣਾ ਬੋੜੀ ਬਿਸਤਰਾ, ਚੱਲੀਏ ਆਪਾਂ ਵੀ ਇੱਥੋਂ।
ਸਾਰਿਆਂ ਦੇ ਦਾਜ ਆਉਂਦੇ ਆ, ਸਾਨੂੰ ਨਹੀਂ ਦਿੱਤਾ ਸੀ?
ਆਹੋ ਦਿੱਤਾ ਸੀ ਦਾਜ। ਚੁੱਪ ਕਰਕੇ ਨਾ ਸਮਾਨ ਬੰਨ, ਮੇਰੇ ਕੋਲ ਨੀ ਬੇਇੱਜ਼ਤੀ ਕਰਾਈ ਜਾਂਦੀ ਗੱਲਾਂ ਮਾਰਨ ਡਈ ਏ।
ਮੈਂ ਤੇ ਨਹੀਂ ਜਾਣਾ ਇੱਥੋਂ, ਤੁਸੀਂ ਜਾਣਾ ਤੇ ਚੱਲ ਜਾਓ ਚੁੱਪ ਕਰਕੇ।
ਜਾਣਾ ਨਹੀਂ ਤੂੰ। ਕਰਾਓ ਬੇਇੱਜ਼ਤੀ ਫਿਰ।
ਇਹਨਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਅੱਗੇ ਤੇ ਕਦੀ ਇਦਾਂ ਕਰਦੇ ਨਹੀਂ ਸੀ। ਕੋਈ ਗੱਲ ਨਹੀਂ, ਮੰਮੀ ਨੂੰ ਜਾ ਕੇ ਦੱਸਦੀ ਆ ਕਿ ਮੇਰੀ ਚੰਗੀ ਬੇਇੱਜ਼ਤੀ ਕਰਵਾਈ ਹੈ ਰੁਪਿੰਦਰ ਨੇ।